ਕੁੜੀ ਹੈਗੀ ਆ, ਬਾਹਰ ਕੱਢੋ ਕੁੜੀ।
ਇੱਧਰ ਮੇਰੀ ਗੱਲ ਸੁਣੇ।
ਬਾਹਰ ਕੱਢੋ।
ਕਹਿੰਦੇ ਕਿਉਂ ਨਹੀਂ ਇਹਨੂੰ? ਤੁਸੀਂ ਉਹਨੂੰ ਕੁਝ ਕਹਿੰਦੇ ਅਸੀਂ ਨਹੀਂ ਆਣਾ। ਆ ਦੇਖੋ ਸਾਰਾ ਧੱਕਾ। ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਐਦਾਂ ਦੇ ਬੰਦੇ ਸਸਪੈਂਡ ਹੋਣੇ ਤੇ ਨੌਕਰੀ ਬਰਖਾਸਤ ਹੋਣੇ ਚਾਹੀਦੇ ਆ, ਜਿਹੜੇ ਜਨਾਨੀਆਂ ਨੂੰ ਮਾਰਦੇ ਆ। ਸਾਡੇ ਭਰਾ ਨੂੰ ਅੰਦਰ ਵਾੜਿਆ, ਕੁੱਟ ਕੁੱਟ ਕੇ ਖੂਨੋ ਖੂਨ ਕੀਤਾ ਇਹਨਾਂ ਨੇ। ਆ ਬਾਹਰ ਕੱਢਣ ਨੂੰ ਮੁਲਾਜ਼ੇ ਪੂਰੇ ਪੂਰੇ ਥਾਣੇ ਨੇ ਦਾਰੂ ਪੀਤੀ ਹੋਈ ਆ, ਪੂਰੇ ਥਾਣੇ ਨੇ ਦਾਰੂ ਪੀਤੀ, ਪੂਰੇ ਥਾਣੇ ਮੁਲਾਜ਼ੇ ਕਰਾ ਦਿਓ। ਸੰਦੀਪ ਤੱਕ ਦਾਰੂ ਪੀਤੀ ਹੋਈ ਆ।
ਭਾਈ, ਇਹਨਾਂ ਨੇ ਨਿਆਇ ਕੀਤੀ ਬਹੁਤ ਯਾਰ।
ਪੁਲਿਸ ਪ੍ਰਸ਼ਾਸਨ ਹਾਏ ਹਾਏ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਕੋਈ ਗੱਲ
ਭਾਈ, ਥਾਣੇ ਦੇ ਅੰਦਰ ਜਾਣ ਨੂੰ ਤੁਸੀਂ ਰੋਕ ਹੀ ਨਹੀਂ ਸਕਦੇ।
ਕੁੜੀ ਬਾਰੇ ਦੀ ਕੱਢਣਗੇ ਕਾਂਸਟੇਬਲ ਨਾ ਲੇਡੀ ਇੰਸਪੈਕਟਰ।
ਫਰੈਂਡ ਆ ਮੇਰਾ, ਕੀ ਹੋ ਗਿਆ? ਦੱਸ ਲੈ, ਦੇ ਜਵਾਬ। ਕੀ ਹੋ ਗਿਆ? ਵਧਾਈ ਦੇਣ ਆਈ ਆ, ਫਰੈਂਡ ਆ ਮੇਰਾ। ਦੱਸ ਹਾਂਜੀ, ਫਰੈਂਡ ਆ ਮੇਰਾ, ਫਰੈਂਡ ਆ ਮੇਰਾ।
ਦੱਸ। ਨਹੀਂ, ਫਿਰ ਲੁਕਣ ਵਾਲੀ ਕਿਹੜੀ ਗੱਲ ਹੈ?
ਲੁਕੀ ਨਹੀਂ ਸਰ, ਮੈਂ ਬਾਹਰ ਬੈਠੀ ਆ।
ਨਹੀਂ, ਵੈਸੇ ਚੌਂਕੀ ਹੈ ਮੈਮ ਇਹ।
ਸਰ ਨਹੀਂ, ਅਸੀਂ ਬਾਹਰ ਬੈਠੇ ਸੀਗੇ।
ਅੱਛਾ ਅੱਛਾ, ਨਹੀਂ, ਇਹ ਕਹਿੰਦੇ ਅਸੀਂ ਮੁਲਾਜ਼ਮ ਲੈ ਬੰਦਾ ਲੈ ਕੇ ਆਏ ਫੜ ਕੇ ਤੁਹਾਡੇ, ਜਿਹੜਾ ਤੁਸੀਂ ਜਿਹਨੂੰ ਕਹਿੰਦੇ ਫਰੈਂਡ ਆ ਤੁਹਾਡਾ।
ਸਰ, ਮੇਰਾ ਐਕਚੁਅਲੀ ਮੈਂ ਨਵੇਂ ਸਾਲ ਦੀ ਵਧਾਈ ਦੇਣ ਆਈ ਹਾਂ। ਮੈਂ ਦਵਿੰਦਰਪਾਲ ਸਿੰਘ ਨੂੰ ਨਿਊ ਇਅਰ ਦੀ ਮਿਲਕ ਦੇਣ। ਮੇਰਾ ਨਿਊ ਇੱਕ ਫਰੈਂਡ ਆ, ਮੈਂ ਵਧਾਈ ਦੇਣ ਆਈ ਸੀ ਕਿ ਨਵੇਂ ਸਾਲ ਦੀ। ਇਦਾਂ ਦਾ ਕੁਝ ਨਹੀਂ ਹੈ, ਸਾਰੇ ਫਰੈਂਡਸ ਨੇ ਮੇਰੇ। ਹਾਂਜੀ।
ਆ ਗਈ, ਕਹਿੰਦਾ ਅਹ, ਇੱਥੇ ਕੀ ਕਰਨਾ ਏ? ਮੈਂ ਕਿਹਾ ਮੇਰਾ ਹਸਬੈਂਡ ਆ, ਮੈਂ ਲੈ ਕੇ ਜਾਣਾ ਉਹਨੂੰ। ਕਹਿੰਦਾ ਕਿੱਥੇ ਲੈ ਕੇ ਜਾਣਾ? ਗੁੰਡਾਗਰਦੀ ਕਰਾਉਣ ਲਈ ਉਹਨੂੰ ਤੇ ਗੁ- ਲੋਕਾਂ ਨੂੰ ਮਰਵਾਉਣ ਵਾਸਤੇ? ਤੇ ਉਹਦੇ ਇੱਥੇ ਆ ਪਤਾ ਨਹੀਂ ਕੀ ਚੀਜ਼ ਮਾਰੀ, ਉਹਦੇ ਖੂਨੋਂ ਖੂਨੋਂ ਖਰੇ ਉਂਗਲ ਟੁੱਟ ਗਈ ਏ ਕਿ ਪਤਾ ਨਹੀਂ ਹੈਗੀ ਏ ਨਾਲ, ਤੇ ਮੇਰੇ ਆ ਠਾ ਦੇਣੀ ਨੇ ਚਪੇੜ ਮਾਰੀ। ਕਿ ਮੈਂ ਕਿਹਾ ਤੇਰਾ ਮੁਲਾਜ਼ਾ ਮੈਂ ਪਰ- ਪਹਿਲਾਂ ਕਰਾਣਾ ਹੈ। ਕਹਿੰਦਾ ਤੂੰ ਕੌਣ ਹੁੰਦੀ ਮੁਲਾਜ਼ਾ ਕਰਾਉਣ ਵਾਲੀ? ਕਹਿੰਦਾ ਮੈਂ ਉਹਦਾ ਕਰਾਉਣ ਜਾਊਂਗਾ ਮੁਲਾਜ਼ਾ।
ਮਾਰੀ ਚਪੇੜ ਜੀ ਤੁਹਾਡੇ?
ਆਹ ਜਿਹੜਾ ਅੰਦਰ ਏ ਲੈਡੀ ਜਿਹਨੇ ਚੈਨ ਪਾਈ ਹੋਈ ਸੋਨੇ ਦੀ।
ਪੁਲਿਸ ਮੁਲਾਜ਼ਮ ਆ?
ਹਾਂਜੀ, ਉਹਨੇ ਕਹਿੰਦਾ ਤੂੰ ਮੇਰਾ ਮੁਲਾਜ਼ਾ ਕਾਹਦਾ ਕਰਾ ਲੇਂਗੀ ਮੈਨੂੰ ਕਹਿੰਦਾ, ਫੁੱਲ ਟੈਟ ਔਰ ਡਰਿੰਕ ਨਾ।
ਕਿਹੜੀ ਚੌਂਕੀ ਦਾ ਮਾਮਲਾ ਹੈ?
ਇਹ ਆਪਣੀ ਬੱਸ ਅੱਡੇ ਦੀ, ਉੱਥੇ ਹੀ ਖੜੇ ਆ ਜੀ। ਬੱਸ ਅੱਡੇ।
ਕੀ ਮੰਗ ਕੀ ਹੈ ਤੁਹਾਡੀ?
ਮੰਗ ਕੀ, ਸਾਡੇ ਜਿਵੇਂ ਉਂਗਲਾਂ ਤੋੜੀਆਂ ਨੇ ਉਵੇਂ ਆਪਦੀਆਂ ਤੜਵਾ ਲੈਣ ਤੇ ਸਾਡੀ ਮੰਗਾਂ ਪੂਰੀਆਂ ਨੇ।
ਸਸਪੈਂਡ ਕੀਤਾ ਜਾਵੇ।
ਸਸਪੈਂਡ ਕੀਤਾ ਜਾਵੇ ਤੇ ਡਰਿੰਕ ਬੈਕ ਕਰਕੇ ਥਾਣਿਆਂ 'ਚ ਨਾ ਬੈਠਾ ਜਾਵੇ। ਹਾਂ।
ਰਵੀ ਕੁਮਾਰ ਆ।
ਅੱਛਾ, ਕੀ ਗੱਲਬਾਤ ਹੋਈ?
ਮੇਰਾ ਭਰਾ ਨਾ ਛੋਟੇ ਨਾ ਕਿਤੇ ਇੱਥੇ ਕੋਈ ਲੜਾਈ ਝਗੜਾ ਹੋ ਗਿਆ ਬੱਸ ਅੱਡੇ।
ਅੱਛਾ ਜੀ।
ਚਲੋ ਜੀ, ਦੋਨਾਂ ਬਰਦ ਧਰਾਂ ਨੂੰ ਉਹ ਲਿਆਏ ਇੱਥੇ।
ਹਾਂਜੀ।
ਅਸੀਂ ਆ ਗਏ ਜੀ, ਸਾਨੂੰ ਪਤਾ ਲੱਗਿਆ ਸੀਗਾ ਸਾਰੇ ਇੱਥੇ। ਪਹਿਲਾਂ ਅੱਧਾ ਘੰਟਾ ਅਸੀਂ ਗੇਟ ਖੜਕਾਇਆ, ਸਾਡੇ ਇੱਕ ਦਾ ਗੇਟ ਨਹੀਂ ਖੋਲਿਆ।
ਹੱਥ ਥੱਲੇ।
ਗੇਟ ਨਹੀਂ ਖੋਲਿਆ ਸਾਡੇ ਕਿਸੇ ਦੇ।
ਅਸੀਂ ਹੱਥ ਜੋੜੇ, ਮਿੰਤਾ ਕੀਤੇ, ਬੜਾ ਖੜਕਾਇਆ ਗੇਟ। ਅੱਧੇ ਘੰਟੇ ਬਾਅਦ ਸਾਡੇ ਭਰਾ ਨੂੰ ਕੁੱਟ ਕੇ ਸਾਡੇ ਸਾਹਮਣੇ ਸਾਡੇ ਭਰਾ ਦੇ ਹੱਥ ਤੇ ਇਹਨਾਂ ਨੇ ਡਾਂਗ ਮਾਰੀ, ਉਹਦਾ ਹੱਥ ਖੂਨੋ ਖੂਨ ਕਰਤਾ।
ਇੱਕ ਮਿੰਟ ਭੈਣੇ,
ਉਹਨੂੰ ਲੰਬੇ ਪਾ ਕੇ ਕੁੱਟਣ ਲੱਗੇ, ਉਹ ਗੇਟ ਦਾ ਬੰਦ ਕਰ ਲਿਆ ਇਹਨਾਂ ਨੇ ਜਾਲੀ ਵਾਲਾ। ਅਸੀਂ ਕਿਹਾ ਸਰ ਕੁੱਟਦੇ ਕਿਉਂ ਪਏ ਹੋ ਤੁਸੀਂ?
ਬੋਲਣ ਦੇ ਇੱਕ ਜਣੇ ਨੂੰ ਤਾਂ ਬੋਲੋ, ਚੁੱਪ ਕਰਾ ਦੇ ਯਾਰ।
ਨਜਾਇਜ਼ ਆ, ਠੀਕ ਆ, ਦੋਨਾਂ ਧਿਰਾਂ ਨੇ ਕੋਈ ਗਲਤੀ ਕੀਤੀ ਆ, ਤੁਸੀਂ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਤੁਸੀਂ ਆਪਣੀ ਕਾਰਵਾਈ ਕਰੋ। ਸਾਡੇ ਇੰਨੀ ਗੱਲ ਤੋਂ ਬਾਅਦ ਕਹਿੰਦਾ ਤੁਸੀਂ ਕੀ ਕਰ ਲਓਗੇ? ਨਿਕਲਦੇ ਸਾਰ ਮੇਰੀ ਭਰਜਾਈ ਤੇ ਚਪੇੜ ਮਾਰਤੀ। ਉਹ ਬੰਦੇ ਨੇ ਪੁਲਿਸ ਮੁਲਾਜ਼ਮ ਨੇ ਨਾਲ ਪੀਤੀ ਦਾਰੂ, ਨਾਲੇ ਮਾਰੇ ਸਾਨੂੰ ਧੱਕੇ, ਕੱਢ ਕੇ ਸਾਨੂੰ ਗੇਟ ਤੋਂ ਕਰਤਾ ਬਾਹਰ।
ਕਿਹੜਾ ਪੁਲਿਸ ਮੁਲਾਜ਼ਮ ਆ ਉਹ?
ਉਹ ਪਤਾ ਨਹੀਂ ਨਾਂ ਕੀ ਆ, ਆਹ ਸੋਨੇ ਪਾਣਾ ਮੁੰਡਾ ਮੋਨਾ ਜਿਹੜਾ ਬਹਿਸ ਰਿਹਾ ਸੀ, ਜਿਹੜਾ ਸਾਡੇ ਨਾਲ ਹੁਣ ਧੱਕਾ ਸਾਨੂੰ ਗੁੰਡਾਗਰਦੀ।
ਉਹ ਜਿਹਨੇ ਸੋਨੇ ਦੀ ਚੈਨ ਪਾਈ ਆ, ਆ ਮੇਰੇ ਕੋਲ ਫੋਟੋ ਵੀ ਹੈਗੀ ਆ, ਆ ਮੇਰੇ ਕੋਲ ਫੋਟੋ ਹੈਗੀ ਆ। ਆ ਬੰਦਾ ਹੀ ਆ ਮੁਲਾਜ਼ਮ ਆ, ਕਹਿੰਦਾ ਕਹਿੰਦਾ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਣੀਆਂ।
ਕਹਿੰਦਾ ਫਿਰ ਕੀ ਹੋ ਗਿਆ? ਕਹਿੰਦਾ ਮੈਂ ਕਿਹੜਾ ਤੁਹਾਨੂੰ ਛੱਡ ਦੂੰਗਾ। ਕਹਿੰਦਾ ਤੁਹਾਡੇ ਲੱਤਾਂ ਭਾਰੀ ਸਾਨੂੰ
ਮੁਲਾਜ਼ਮ ਕਹਿੰਦਾ,
ਨਹੀਂ, ਪਰ ਇਹ ਤਾਂ ਕਹਿੰਦੇ ਕਹਿੰਦੇ ਅਸੀਂ ਮੁਲਾਜ਼ਮ, ਕਹਿੰਦੇ ਅਸੀਂ
ਕਹਿੰਦਾ ਪਿਆ।
ਆ ਦੇਖੋ
ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ
ਮੁਲਾਜ਼ਮ ਲੈ ਕੇ ਆਏ ਆ, ਕਹਿੰਦੇ ਸਿਰਫ ਸਾਡਾ, ਕਹਿੰਦੇ ਅਸੀਂ ਲੈ ਕੇ ਆਏ ਆ।
ਸਰ, ਇਹ ਬੰਦੇ ਨੇ ਆਂਦੇ ਅਸੀਂ ਪੁੱਛਿਆ ਸਰ ਕੀ ਗੱਲ ਹੋਈ, ਕਹਿੰਦਾ ਤੁਸੀਂ ਕੌਣ ਹੋ?
ਨੀਚੇ ਕਰ ਲਓ ਥੋੜੇ ਯਾਰ।
ਇਹਨੇ ਡਰਿੰਕ ਕੀਤੀ, ਸਾਡੇ ਵੀ ਗਲਮੇ ਫਾਲੇ। ਮੈਂ ਲੋਕ
ਅਸੀਂ ਤਾਂ ਕੋਈ ਕੁਛ ਨਹੀਂ ਕਿਹਾ, ਪਰ ਸਾਡੀ ਭਰਜਾਈ ਦੇ ਚਪੇੜ ਮਾਰਤੀ।
ਭਾਜੀ, ਇੱਕ ਮਿੰਟ
ਚਪੇੜ ਮਾਰੀ ਇਹ ਬੰਦੇ ਨੇ।
ਅਸੀਂ ਕਿਹਾ ਵੀ ਤੂੰ ਇਹਨਾਂ ਦੀ ਚਪੇੜ ਕਿਸ
ਆਹ ਦੇਖੋ,
ਇੱਕ ਮਿੰਟ ਭਾਈ,
ਗੱਲੋਂ ਮਾਰੀ?
ਭਾਜੀ, ਇੱਕ ਮਿੰਟ।
ਆਹ ਮੁਲਾਜ਼ਮ, ਆਹ ਮੁਲਾਜ਼ਮ ਕਹਿੰਦਾ ਤੁਸੀਂ ਜੋ ਮਰਜ਼ੀ ਕਰ ਲਓ, ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲੀਆਂ। ਮੈਂ ਸੀਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਸੀਪੀ ਸਾਹਿਬ ਇਹ ਪੁਲਿਸ ਵਾਲੇ ਨੇ ਕਿ ਗੁੰਡੇ ਨੇ?
ਉੱਟੋ ਸਾਨੂੰ ਡਰਾ ਰਿਹਾ
ਆਹ ਦੱਸ ਦਿਓ, ਪੁਲਿਸ ਵਾਲੇ ਨੇ ਕਿ ਗੁੰਡੇ ਨੇ?
ਸਾਨੂੰ।
ਤੁਸੀਂ ਚੌਂਕੀ 'ਚ ਗੁੰਡੇ ਪਾਲੇ ਆ, ਪੁਲਿਸ ਵਾਲੇ ਨਹੀਂ ਹੈਗੇ।
ਇਹ
ਭਗਵੰਤ ਮਾਨ ਸਾਹਿਬ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ, ਲਾਅ ਇਨ ਕੰਟਰੋਲ, ਕੋਈ ਕੰਟਰੋਲ ਨਹੀਂ। ਤੁਹਾਡੇ ਡਰਿੰਕ is drink ਕਰਦੇ ਨੇ। ਆਹ ਮੁਲਾਜ਼ਮ ਸਾਨੂੰ ਧਮਕੀਆਂ ਦਿੰਦਾ।
ਨਹੀਂ, ਉਹ ਉਹਨਾਂ ਨਹੀਂ, ਇਹ ਮੰਨਦੇ ਹੋ ਤੁਸੀਂ? ਉਹ ਕਹਿੰਦੇ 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 ਉਹ ਉਹ ਲੜ ਰਹੇ ਸੀ ਸ਼ਰਾਬ ਪੀ ਕੇ।
ਸਰ ਲੜ ਰਹੇ ਸੀ, ਕਾਈਂਡਲੀ ਇਨਫੋਰਮ ਕਰੋ ਸਾਨੂੰ ਘਰੇ, ਅਸੀਂ ਆਈਏ। ਤੁਸੀਂ ਲੇਡੀਜ਼ ਦੇ ਹੱਥ ਪਾਉਂਗੇ? ਤੁਸੀਂ ਲੇਡੀਜ਼ ਦੇ ਚਪੇੜ ਮਾਰੋਗੇ?
ਲੇਡੀ ਲੇਡੀਜ਼ ਨਾਲ ਕੋਈ ਹੋਈ ਆ?
ਹਾਂਜੀ ਚਪੇੜ ਮਾਰੀ ਇਹਨਾਂ ਲੜੀ ਦੇ ਦੇ।
ਇਹਨੇ ਲੇਡੀਜ਼ ਦੇ ਚਪੇੜ ਮਾਰੀ, ਆ ਮੁਲਾਜ਼ਮ ਨੇ ਲੇਡੀਜ਼ ਦੇ ਚਪੇੜ ਮਾਰੀ, ਕਹਿੰਦਾ ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲਣੀਆਂ।
ਇੱਥੇ ਕੈਮਰੇ ਲੱਗੇ ਕਢਾ ਲਓ, ਕੈਮਰੇ ਲੱਗੇ ਕਢਾ ਲਓ। ਮੇਰੀ ਮਾਂ ਦੀ ਬਾਂਹ ਫੜੀ ਰੱਖੀ ਉਹਨੇ, ਮੇਰੀ ਮਾਂ ਦੀ ਬਾਂਹ ਫੜੀ ਰੱਖੀ।
ਮੁਲਾਜ਼ਮ ਕਹਿੰਦਾ
ਜੇ ਕੈਮਰੇ ਕਿਤੇ ਕਢਾ ਲਓ, ਲੱਖ ਦੀ ਦੁੱਧ ਦਾ ਦੁੱਧ
ਸੱਠ
ਓਕੇ।
ਪਾਣੀ ਦਾ।
ਸੱਠ ਸਾਲ।
ਇਹਨਾਂ ਨੇ ਗੁੰਡਾਗਰਦੀ ਕੀਤੀ ਹੈ ਥਾਣੇ ਦੇ ਵਿੱਚ ਕੀ?
ਅਸੀਂ ਨਾਕੇ ਤੇ ਧਿਆਨ ਸਿੰਘ ਕੰਪਲੈਕਸ ਹਾਜ਼ਰ ਸੀਗੇ।
ਹਾਂ
ਇਹ ਸਰਦਾਰ ਵਿਅਕਤੀ ਤੇ ਇੱਕ ਮੋਨਾ ਵਿਅਕਤੀ ਸ਼ਰਾਬੀ ਹਾਲਤ ਵਿੱਚ ਆਪਸ 'ਚ ਲੜ ਰਹੇ ਸੀਗੇ, ਜਿਨ੍ਹਾਂ ਨੂੰ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਵੀ ਤੁਸੀਂ ਅਮਨ ਕਾਨੂੰਨ ਦੀ ਸਥਿਤੀ ਨੂੰ ਖਰਾਬ ਨਾ ਕਰੋ। ਇਹ ਪੁਲਿਸ ਦੇ ਵੀ ਗਲ ਪੈ ਗਏ। ਇਹਨਾਂ ਨੂੰ ਮੈਡੀਕਲ ਕਰਾਉਣ ਵਾਸਤੇ ਅਸੀਂ ਸਿਵਲ ਹਸਪੀਟਲ ਲੈ ਕੇ ਜਾ ਰਹੇ ਹਾਂ। ਇਸ ਤੋਂ ਇਲਾਵਾ ਹੋਰ ਕੁਝ ਨਹੀਂ।
ਨਹੀਂ, ਹੁਣ ਇੱਥੇ ਕਿੱਥੇ ਲੈ ਕੇ ਆਂਦਾ ਹੋਇਆ?
ਹੁਣ ਅਸੀਂ ਚੌਂਕੀ ਲੈ ਕੇ ਆਏ, ਐਪਲੀਕੇਸ਼ਨ ਲੈ ਕੇ ਸਿਵਲ ਹਸਪੀਟਲ ਲੈ ਕੇ ਜਾ ਰਹੇ ਹਾਂ ਮੈਡੀਕਲ।
ਕਿਹੜੀ ਚੌਂਕੀ? ਲੜਾਈ ਕਿਹੜੀ ਜਗ੍ਹਾ ਤੇ ਹੋ ਰਹੀ ਸੀ ਇਹਨਾਂ ਦੀ?
ਧਿਆਨ ਸਿੰਘ ਕੰਪਲੈਕਸ।
ਅੱਛਾ, ਤੇ ਇਹ ਜਿਹੜੇ ਪਿੱਛੇ ਲੇਡੀਜ਼ ਆਈ ਹੈ, ਕੀ ਰੌਲਾ ਇਹਨਾਂ ਦਾ ਕੀ?
ਇਹਨਾਂ ਦੇ ਗਾਰਡੀਅਨ ਨੇ ਜੀ।
ਅੱਛਾ
ਇਹ ਦਾਰੂ ਨਾਲ ਰੱਜੇ ਹੋਏ ਨੇ, ਆਪਸ 'ਚ ਲੜ ਰਹੇ ਸੀ, ਇੱਕ ਦੂਜੇ ਦੇ ਸੱਟ ਮਾਰ ਕੀਤੀ ਹੈ, ਕੁੱਟਮਾਰ ਕੀਤੀ ਹੈ।
ਅੱਛਾ,
ਇਸ ਕਰਕੇ ਮੈਡੀਕਲ ਕਰਾਉਣ ਲਈ ਸਿਵਲ ਹਸਪੀਟਲ ਲੈ ਕੇ ਜਾ ਰਹੇ ਹਾਂ ਬਸ।
ਜਿਹੜੇ ਮਹਿਲਾ ਇਲਜ਼ਾਮ ਗਲਤ ਆ ਸਾਰੇ?
ਇਹ ਦੇਖੋ, ਪ- ਜਦੋਂ ਅਸੀਂ ਕੀਤਾ ਮੈਡੀਕਲ ਕਰਾਵਾਂਗੇ, ਉਹਨਾਂ ਦੇ ਗਾਰਡੀਅਨ ਸਾਡੇ ਪ੍ਰਤੀ ਕੁਝ ਨਾ ਕੁਝ ਤਾਂ ਬੋਲਣਾ ਹੀ ਹੈ।
ਸਰ, ਦੇਖਿਆ ਜਾਵੇ ਲੇਡੀਜ਼ ਨੂੰ ਅੰਦਰ ਥਾਣੇ ਦੇ ਵਿੱਚ ਤਾਂ ਨਹੀਂ ਲਿਆਂਦਾ ਗਿਆ ਸੀ ਕਿ ਬਾਹਰ ਹੀ ਸੀ ਲੇਡੀਜ਼?
ਨਹੀਂ, ਇਹ ਲੇਡੀਜ਼ ਤਾਂ ਇਹਨਾਂ ਦੇ ਮਗਰ ਆਈਆਂ ਨੇ ਜੀ, ਅਸੀਂ ਨਹੀਂ ਲੈ ਕੇ ਆਏ, ਅਸੀਂ ਤਾਂ ਬੰਦੇ ਲੈ ਕੇ ਆਏ ਆ ਦੋ, ਇੱਕ ਸਰਦਾਰ ਵਿਅਕਤੀ, ਇੱਕ ਮੋਨਾ ਵਿਅਕਤੀ ਹੈ।
ਹੂੰ ਹੂੰ
ਸ਼ਰਾਬੀ ਹਾਲਤ ਵਿੱਚ ਮੈਡੀਕਲ ਕਰਾਉਣ ਲਈ ਲੈ ਕੇ ਚੱਲੇ।
ਸਰ, ਇਹਨੇ ਆਰੋਪ ਲਾਏ ਆ ਵੀ ਸਾਡੇ ਨਾਲ ਲੇਡੀਜ਼ ਨਾਲ ਕੁੱਟਮਾਰ ਹੋਈ ਹੈ।
ਦੇਖੋ, ਇਹ ਤਾਂ ਹੁਣ ਉਹਨਾਂ ਨੇ ਇਸ ਕਰਕੇ ਲਾਤੇ ਤਾਂ ਸੋ that ਉਹਨੂੰ ਐਂ ਲੱਗੇ ਕਿ ਅਸੀਂ ਕਿਸੇ ਨਾਲ ਕੁਝ ਗਲਤ ਕੀਤਾ।
ਹੂੰ
ਅਸੀਂ ਤਾਂ ਆਪਣੇ ਨਾਕੇ ਤੇ ਡਿਊਟੀ ਦੇ ਰਹੇ ਸੀ। ਇਹ ਉੱਥੇ ਸ਼ਰਾਬੀ ਹਾਲਤ ਤੇ ਇੱਕ ਦੂਜੇ ਨਾਲ ਲੜ ਰਹੇ ਸੀ ਬਹੁਤ ਬੁਰੀ ਤਰ੍ਹਾਂ। ਅਸੀਂ ਇਹਨਾਂ ਨੂੰ ਰੋਕਿਆ, ਇਹ ਪੁਲਿਸ ਦੇ ਗਲ ਪੈ ਗਏ। ਹੁਣ ਮੈਡੀਕਲ ਕਰਾਉਣ ਲਈ ਅਸੀਂ ਸਿਵਲ ਹਸਪੀਟਲ ਲੈ ਕੇ ਚੱਲੇ।
ਠੀਕ ਹੈ।
ਤੇ ਉਹ
ਕਿੰਨੇ ਕਿੰਨੇ ਬੰਦੇ ਸੀ ਜਿਹੜੇ ਜਿਹੜੇ ਦਾਰੂ ਪੀ ਰਹੇ ਸੀ?
ਇਹ ਦੋ ਹੀ ਬੰਦੇ ਸੀਗੇ ਜੀ, ਦੋ ਹੀ ਬੰਦੇ ਆਪਸ ਵਿੱਚ ਲੜ ਰਹੇ ਸੀ ਦਾਰੂ ਦੀ ਹਾਲਤ, ਸ਼ਰਾਬੀ ਹਾਲਤ 'ਚ।
ਲੜ ਰਹੇ ਸੀ। ਠੀਕ ਹੈ ਜੀ, ਓਕੇ। ਠੀਕ ਹੈ। ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਚ- ਡਿਵੀਜ਼ਨ ਨੰਬਰ ਪੰਜ, ਚੌਂਕੀ ਬੱਸ ਸਟੈਂਡ।
ਠੀਕ ਹੈ।
ਉਹ ਤੁਹਾਡੇ ਤੇ।